22,000 ਦੀ ਕੱਟੀ ਦੇਵਾਂਗੇ ਜੀ।
ਹੈ?
22,000 ਦੀ।
22 ਦੀ?
ਹਾਂਜੀ।
ਆਹ ਕੱਟੀ?
ਹਾਂ।
ਗਰੀ ਆਹ ਕੱਟੀ ਬਾਈ ਕਹਿੰਦਾ ਕੱਲੇ 22,000 ਦੀ ਦੇ ਦਾਂਗੇ ਯਾਰ, ਕੱਟੀ ਬਹੁਤ ਕਮਾਲ ਦੀ ਹੈ ਨਾ।
ਹਾਂ, ਆਪਾਂ 8 ਕਿਲੋ ਕਹਿ ਕੇ ਦੇਵਾਂਗੇ, ਝੂਠ ਨਹੀਂ ਮਾਰਨਾ।
ਠੀਕ ਆ।
ਦੁੱਧ ਨਹੀਂ ਮੈਂ 9 ਕਿਲੋ ਹੋਵੇ, 8 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ। ਕਿੰਨੇ ਪੈਸੇ?
72,000 ਦੀ ਮੈਂ ਦੇ ਦਾਂਗੇ।
ਲੈ ਸੱਜਣੋ, ਅੱਜ ਨਾ ਤੁਹਾਨੂੰ 6 ਦਿਖਾ ਦਾਂਗੇ ਕੱਟੀਆਂ ਬਹੁਤ ਟੌਪ ਦੀਆਂ, ਇੱਕ ਨੀਲੀ ਰਾਵੀ ਤੇ ਇੱਕ ਦਿਖਾ ਦਾਂਗੇ ਗਾਈ ਤਾਜੀ ਸੂਈ ਤੇ ਇੱਕ ਦਿਖਾ ਦਾਂਗੇ 2 ਕੁ ਮਹੀਨਿਆਂ ਦੀ ਸੂਈ ਹੋਈ ਮੱਝ। ਥੱਲੇ ਦੀ ਕੁਆਲਿਟੀ ਆ ਗਈ ਬਿਲਕੁਲ ਸਾਫ਼, ਬਿਲਕੁਲ। ਰੇਟ ਬਾਈ ਕਹਿੰਦਾ ਜਾਇਜ਼ ਜਿਹਾ ਹੀ ਕਰ ਦੇਣਾ। ਗੱਲਬਾਤ ਬਾਈ ਨਾਲ ਕਰਾ ਦਾਂਗੇ। ਪਿੰਡ ਖੜਿਆ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ, ਤੇ ਬਾਕੀ ਗੱਲਬਾਤ ਗੇਜੀ ਨਾਲ ਕਰਾ ਦਾਂਗੇ। ਆ ਜਾ ਗੇਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਆ?
ਠੀਕ ਠਾਕ ਜੀ, ਵਧੀਆ।
ਨੰਬਰ ਬੋਲ।
97795 6218 ਜੀ।
97795 62218।
6218 ਜੀ।
ਕੱਟੀਆਂ ਤੋਂ ਸ਼ੁਰੂਆਤ ਕਰੀਏ ਕਿ ਇਧਰੋਂ ਕਰੀਏ?
ਕਿੱਧਰੋਂ ਮਰਜ਼ੀ ਕਰ ਲਓ ਜੀ, ਕਿੱਧਰੋਂ ਜੀ ਕਰਦਾ ਕਰ ਲਓ, ਕਰ ਲਓ, ਕਿੱਥੋਂ ਮਰਜ਼ੀ ਕਰ ਲਓ।
ਹੈ? ਮੈਂ ਕਹਿੰਦਾ ਪਹਿਲਾਂ ਕੱਟੀਆਂ ਤੋਂ ਕਰ ਲਾ। ਆਹ ਕੱਟੀ ਤੋਂ ਨਾ, ਆਹ ਮੱਝ ਤੇ ਗਾਂ ਮਗਰੋਂ ਦਿਖਾ ਦਾਂਗੇ ਤੁਹਾਨੂੰ।
ਹਾਂਜੀ ਹਾਂਜੀ ਜਾਈ ਕਰਾਂ।
ਰੇਟ ਇਹਨਾਂ ਦਾ ਬੜਾ ਜਾਇਜ਼ ਜਿਹਾ ਰਹੂਗਾ ਤੋਕੜ ਮੱਝ ਦਾ ਹਨਾ।
ਹਾਂ ਹਾਂਜੀ ਹਾਂਜੀ।
ਆ ਸ਼ੁਰੂਆਤ ਇੱਥੋਂ ਕਰ ਲੈਣਾ। ਤੋਰ ਬਾਈ ਖੋਲ ਕੇ ਇੱਕ ਨੰਬਰ ਵਾਲੀ ਕੱਟੀ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਸਿੰਗੀ ਆ ਗਈ ਜਮਾ ਬੰਦ ਆ। ਉਮਰ ਬਾਈ ਕਿੰਨੀ?
ਉਮਰ ਵੀਰੇ ਦੀ ਹੋਊਗੀ ਮਤਲਬ 17 ਕੁ ਮਹੀਨਿਆਂ ਦੀ।
17 18 ਮਹੀਨਿਆਂ ਦੀ।
ਹਾਂ ਹਾਂ, ਖੀਰੀ ਕੱਟੀ ਹੈ ਜੀ।
ਸਿੰਗ ਜਮਾ ਬੰਦ ਆ ਗਿਆ ਨਾ। ਠੀਕ ਹੈ ਗੱਲ ਆ।
ਹਾਂ,
ਦੰਦੋਂ ਬਾਈ ਕਹਿੰਦਾ ਖੀਰੀ ਤੇ ਝੋਲੀ ਬਹੁਤ ਸੋਹਣੀ ਰੱਖੂਗੀ ਹੈ ਨਾ, ਤੇ ਸੁਭਾਅ ਦੀ ਠੰਡੀ ਲੱਗਦੀ ਆ ਜਮੀ।
ਸੀਲ ਚ ਕਿਵੇਂ ਮਰਜ਼ੀ ਆ ਕੱਟੀ ਥੱਲੇ ਬੈਠਾ, ਕੋਈ ਚੱਕਰ ਨਹੀਂ। ਲੈ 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 ਲੈ, ਐ ਨਹੀਂ ਗੱਲ, ਲੈ ਦੇ ਜਾ ਲੈ।
ਇਹ ਇੱਥੇ ਹੀ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇਹ ਰੋਕ ਲਾ, ਰੋਕ ਲਾ। ਲੈ ਇੱਥੋਂ ਇੱਥੋਂ ਕਰਾ ਦੇ ਚੈੱਕ। ਆ ਇੱਥੋਂ ਫੇਸ ਕਰ ਲਾ ਉਰਲੇ ਬੰਨੇ, ਫੇਸ ਕੁਆਲਿਟੀ ਤੇ ਮਾਰਦੀ ਕਰੀ ਕੈਮਰਾ। ਇੱਥੇ ਰੋਕ ਲਾ, ਉਰਲੇ ਬੰਨੇ ਕਰ ਦੇ, ਇੱਥੋਂ ਮਾਰਦੀ ਕੈਮਰਾ। 17 ਕੁ ਮਹੀਨਿਆਂ ਦੀ ਏਜ ਆ ਗਈ ਬਾਈ ਕਹਿੰਦਾ ਕੱਟੀ ਬਹੁਤ ਸ਼ਾਨਦਾਰ ਬਣੂਗੀ ਯਾਰ ਅੱਗੇ।
ਹਾਂਜੀ ਹਾਂਜੀ ਹਾਂਜੀ, ਖੀਰੀ ਕੱਟੀ ਹੈ ਜੀ। ਹਾਂ, ਬਰੀਕੀ ਬਰੂਕੀ ਬਹੁਤ ਹੈ ਜੀ ਕੱਟੀ, ਬਰੀਕੀ ਬਹੁਤ ਹੈ ਕੱਟੀ 'ਚ।
ਆ ਲੈ ਲਿਆ, ਲਿਆ, ਐਂ ਦੀ ਘੁਮਾ ਲਿਆ। ਠੀਕ ਹੈ, ਲਿਆ ਲਿਆ ਲਿਆ।
ਹਾਂ
ਇਹ ਕੱਟੀਆਂ ਕੇਰਾ ਮੋਟਾ ਜਿਹਾ ਆਈਡੀਆ ਦੇ ਦੇ ਵੀ ਕਿੰਨੇ ਕੁ ਦੁੱਧ ਵਾਲੀਆਂ ਮੱਝਾਂ ਦੀਆਂ ਨੇ ਸਾਰੇ।
ਵੀਰੇ, ਜਰਾ ਆਪਣੇ ਕੋਲੇ ਕੱਟੀਆਂ ਤੈਨੂੰ ਅੱਗੇ ਵੀ ਦੱਸ ਦੇਣਾ ਵੀ ਸਾਡੇ ਆਪਣੇ ਕੋਲੇ 12 ਤੋਂ 13 ਕਿਲੋ ਤੱਕ ਕੱਟੀਆਂ ਆਉਂਦੀਆਂ ਨੇ, ਦੇ ਭਲਾ 15 ਦਿਨ 14 ਦਿਨੋਂ।
ਠੀਕ ਹੈ,
ਹਾਂ, ਆਪਣੇ ਕੋਲੇ ਇਹ ਗੇਟ 'ਚ ਕੱਟੀਆਂ ਆਉਂਦੀਆਂ ਨੇ ਤੇ 12 13 ਕਿਲੋ ਸਟਾਰਟ ਹੈ।
ਠੀਕ ਹੈ ਗੱਲ,
ਹਾਂ ਬਸ ਆਪਾਂ ਵੀ ਕਹੀਏ 15 16, ਫਾਇਦਾ ਕੀ ਹੈ?
ਠੀਕ ਹੈ ਗੱਲ।
ਹਾਂ
ਆ ਉਹ ਗੱਲ ਦਾ ਬਾਈ ਕਹਿੰਦਾ ਫਾਇਦਾ ਨਹੀਂ, ਕੰਮ ਕਰਨਾ ਜੈਨੂਅਨ ਆ।
ਹਾਂ, ਸਾਡੇ ਏਰੀਏ 'ਚ ਭਲੂਣ ਝੋਟੀ 11 12 ਕਿਲੋ ਦੁੱਧ ਦੇ ਦਿੰਦੀ ਆ।
ਠੀਕ ਹੈ ਗੱਲ ਆ।
ਹਾਂ
ਬਾਈ ਕਹਿੰਦਾ ਆਪਣੇ ਏਰੀਏ ਦੀ 11 12 ਕਿਲੋ ਪਹਿਲਣ ਕੱਟੀ ਦੇ ਦਾਂਦੇ ਆ ਦੁੱਧ।
ਹਾਂ, ਕੱਟੀ ਜਰਾ ਇੱਕ ਗੱਲ ਸੁਣ ਲਾ, ਮੁੱਲ ਤਾਂ ਕੋਈ ਮਰਜ਼ੀ ਕਰਾਈ ਜਾ, 42 ਕਰਾ, 43 ਕਰਾ ਲਾ, ਆਪਾਂ 34,000 ਦੀ ਕੱਟੀ ਦੇਵਾਂਗੇ।
ਤੇ ਇਹਦਾ ਰੇਟ ਕੀ ਹੋਊ ਬਾਈ? ਹਾਂਜੀ, ਠੀਕ ਹੈ। 34 ਦੀ।
ਹਾਂ ਹਾਂ,
ਠੀਕ ਹੈ ਗੱਲ। ਬਾਈ ਕਹਿੰਦਾ 34 ਦੀ ਕੱਟੀ ਦੇ ਦੇਣੀ ਆ। ਇਹ ਮੰਨ ਲਓ ਵੀ 2-4 ਮਹੀਨੇ ਸਾਂਭ ਕੇ ਗੱਭਣ ਹੋਣ ਵਾਲੀ ਆ।
ਇੱਕ ਥਣ ਕੱਟੀ ਦਾ ਕਹਿ ਦੇਖ, ਝਾਕ ਦੇਖ, ਝਾਕ ਛੀਲ ਕੋਈ ਅਲਾ ਕਹਿੰਦਾ ਬਰੀਕੀ ਦੇ ਕੱਟੀ ਲੈ ਦਿਖਾ, ਐ ਕੋਈ ਭੱਜ ਕਰ ਦਿੰਦੇ ਆ ਭਾਜ ਕੱਟੀ ਦੇ ਦੇ ਆਪਾਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ, ਫ੍ਰੀ ਦੇ ਦਾਂਗੇ।
ਹਾਂ,
ਤੇ ਹੁਣ ਮਾਰ ਗਰੀ 2 ਨੰਬਰ ਵਾਲੀ ਤੇ ਕੈਮਰਾ। ਝੋਲੀ ਝੂਲੀ ਇਹਦੀ ਵੀ ਚੰਗੀ ਆ।
ਇਹ ਥਣ 6 ਨੇ ਵੀਰੇ, ਕਿਸੇ ਨੇ ਮੰਗਾਈ ਸੀ ਲੈ ਕੇ ਗਿਆ ਨਹੀਂ, 6 ਥਣ ਸੀ, ਮੈਨੂੰ ਕਹਿੰਦਾ ਕੱਟੀ ਲਿਆ ਦੇ, ਆਪਾਂ ਲਿਆ ਦੀ, ਮੈਨੂੰ ਕਹਿੰਦਾ ਹੁਣ ਮੈਂ ਲੈ ਕੇ ਨਹੀਂ ਜਾਂਦਾ, ਪਹਿਲਾਂ ਕਹਿ ਕੇ ਦੇਵਾਂਗੇ।
ਹੈ ਇਹ ਇੱਥੋਂ ਕਰਾ ਦੇ ਚੈੱਕ। 6 ਥਣ ਵਾਲੀ ਹੈ।
ਇੱਕੋ ਹੀ 6 ਥਣ। ਹਾਂ,
ਠੀਕ ਆ, ਵਿਚਾਰਲੇ ਦੋ ਤਾਂ ਰਬੜਾਂ ਵੀ ਚੜ ਜਾਣਗੀਆਂ।
ਆਪਾਂ ਨਹੀਂ ਚੜ੍ਹਦੇ ਰਾਲੇ, ਇੱਕ ਮੰਗਾਈ ਸੀ, ਉਹ ਕਹਿੰਦਾ ਹੁਣ ਮੈਂ ਲੈ ਕੇ ਨਹੀਂ ਜਾਂਦਾ, ਮੈਂ ਤੇਰੀ ਮਰਜ਼ੀ ਆ।
ਠੀਕ ਹੈ ਗੱਲ। ਹੁਣ ਕੀ ਗੱਲ ਹੋ ਗਈ ਫਿਰ?
ਹਾਂ, ਪਤਾ ਨਹੀਂ ਗੱਲ ਕੀ ਹੋਈ ਇਹਨੂੰ।
6 ਥਣ ਵਾਲੀ ਲਿਆਂਦੀ ਬੜੀ ਭਾ ਕੇ ਯਾਰ ਇਹਨੇ ਤਾਂ।
ਹਾਂ ਲਿਆਂਦੀ ਫਿਰ ਕੋਈ ਚੱਕਰ ਨਹੀਂ, ਖੜੀ ਨੂੰ ਦੁੱਧ ਤਾਂ ਵੱਧ ਹੀ ਦੇਊਗੀ, ਘੱਟ ਦਿੰਦੀ ਨਹੀਂ।
ਠੀਕ ਹੈ ਗੱਲ।
ਦੋ ਬੱਚੇ ਜਗ੍ਹਾ ਕਰਾਂਗੇ, ਚਾਰ ਚੋਲਿਆ ਕਰਾਂਗੇ।
ਤੋਰ ਖੋਲ ਕੇ ਫਿਰ। ਠੀਕ ਹੈ ਗੱਲ। ਗੇਜੀ ਕਹਿੰਦਾ ਵੀ ਘੱਟ ਹੀ ਆ, ਘੱਟ ਨਹੀਂ ਹੈਗੇ, ਵੱਧ ਹੀ ਨੇ ਕਹਿੰਦਾ।
ਹਾਂ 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 ਨਾ ਹਾਂ
ਦੋ ਬੱਚੇ ਨੂੰ ਪੈਦਾ ਕਰਾਂਗੇ, ਨਾਲੇ ਬੱਚਾ ਖੁਸ਼ ਨਾਲੇ ਮਾਲਕ ਖੁਸ਼ ਚੋਣ ਵਾਲੇ। ਇਹ ਆ ਗਈ 6 ਥਣ ਵਾਲੀ ਕੱਟੀ ਆ ਗਈ ਗਰੀ ਓਏ।
ਹਾਂ, ਦੇਖੋ ਤਾਂ ਕੱਟੀ ਦੇਖੋ, ਅਲਾ ਕਹਿੰਦਾ ਕਿਉਂ
ਇੱਥੇ ਰੋਕ ਲਾ, ਐਂ ਖੜਾ ਲਾ ਤੇਰੇ ਕੰਨੀ, ਟੇਢੀ ਖੜਾ ਲਾ ਬਾਈ, ਇਹ ਇੱਥੇ ਰੋਕ ਲਾ।
ਲੈ ਬਾਏ।
ਕੱਟੀ ਚੰਗੀ ਆ ਨਾ, ਆ ਕੱਟੀ ਚੰਗੀ ਕੁਆਲਿਟੀ ਦਾ, ਇਹੀ ਜਿਹੀ ਗੱਲ ਨਹੀਂ।
ਹਾਂ
ਐਂ ਦੀ ਲਿਆ ਘੁਮਾ ਕੇ, ਪਿੱਠ ਪੁੜਾ ਬਹੁਤ ਚੰਗਾ ਲੱਗਿਆ ਕੱਟੀ ਨੂੰ, ਬਣਾਵਟ ਸੋਹਣੀ ਆ ਹਨਾ।
ਹਾਂ, ਹਾਂਜੀ ਹਾਂਜੀ,
ਕਿੰਨੀ ਉਮਰ ਹੋਊਗੀ ਬਾਈ ਗਜਿੰਦਰ, ਉਮਰ ਕਿੰਨੀ ਇਹਦੀ?
ਹਾਂ ਹਾਂਜੀ। ਇਹਦੀ ਮੰਨ ਕੇ ਤੁਰ ਪਾ 14 ਕੁ ਮਹੀਨੇ ਦੀ ਉਮਰ ਹੋਊਗੀ।
14 ਮਹੀਨਿਆਂ ਦੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ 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 ਹਾਂਜੀ
ਤੇ ਆ ਗਈ ਜਮਾ ਸਾਫ ਸੁਥਰੀ ਹੈ ਨਾ। ਇਹ ਇੱਥੋਂ ਚੜਾਈ ਚੜੂਈ ਸੋਹਣੀ ਰੱਖਦੀ ਆ ਪਛਾਣ ਤੋਂ, ਆਹ ਚੀਜ਼ ਦਾ ਗੈਪ। ਤੇ ਬਾਕੀ ਸੁਭਾਅ ਦੀ ਠੰਡੀ ਜਮਾ ਨਾ। ਹਾਂ, ਗਰਮ ਗੁਰਮ ਵਾਲਾ ਸੀਨ ਨਹੀਂ, ਛੇ ਥਣ ਵਾਲੀ ਮੱਝ ਬਣੂਗੀ ਜਾ ਕੇ ਗਾਂ ਇਹ।
ਹਾਂਜੀ ਹਾਂਜੀ।
ਕਿੰਨੇ ਪੈਸੇ ਦੇ
ਇਹ 22,000 ਦੀ ਕੱਟੀ ਦੇਵਾਂਗੇ ਜੀ, 22,000 ਦੀ।
ਹੈ? 22 ਦੀ ਆਹ ਕੱਟੀ ਗਰੀ, ਆਹ ਕੱਟੀ ਬਾਈ ਕਹਿੰਦਾ ਕੱਲੇ 22,000 ਦੀ ਦੇ ਦਾਂਗੇ ਯਾਰ।
ਹਾਂਜੀ ਹਾਂ
ਕੱਟੀ ਬਹੁਤ ਕਮਾਲ ਦੀ ਹੈ ਨਾ, ਇਹ 22,000 ਚ ਹੀ ਦੇ ਦਾਂਗੇ।
ਹਾਂ
ਨੰਬਰ ਆ ਗਿਆ ਦੂਜਾ, ਰੇਟ ਵਾਲੀ ਤਾਂ ਜਮੀ ਧੁੱਕੀ ਚੱਕਦੀ ਅੱਜ।
ਹਾਂ, ਜਮਾ ਜਮਾ ਜਾਇਜ਼ ਰੇਟ ਕਰਾਂਗੇ ਅੱਜ।
ਸਾਈਡ ਤੇ ਹੋਈ ਆ, ਇੱਥੇ ਮਾਰ ਕੈਮਰਾ ਓਏ ਪਹਿਲਾਂ ਜੇ ਅੱਖਾਂ 'ਚ, ਅੱਖਾਂ ਦੋਨੇ ਅੱਖਾਂ ਦਿਖਾ ਦੇ ਗਰੀ, ਨੀਲੀ ਦੇ ਜਵਾਬ ਦੋਨੇ ਅੱਖਾਂ 'ਚ ਆ ਗਏ, ਇੱਥੋਂ ਕਰ ਸਕਦੇ ਹੋ ਚੈੱਕ।
ਇਹ ਵੀ ਕੱਟੀ ਬਹੁਤ ਚੰਗੀ, ਅੱਖਾਂ ਉੱਖਾਂ ਦੇਖੋ, ਥਣ ਦੇਖੋ ਬਾਈ ਜੀ, ਆਹ ਦੇਖੋ ਜੀ, ਆਹ ਥਣ ਦੇਖੋ ਕਿੰਨਾ ਚੰਗਾ ਲੱਗਿਆ, ਦੇਖੋ ਦੇਖ ਥਣ ਦੇਖ, ਆ ਦੇਖ, ਹਾਂ ਦੇਖ,
ਪੈਰ ਧੋਤੇ ਆ ਗਏ, ਪੂਛ ਆ ਗਏ ਤੇ ਥਣ ਥੁਣ ਕਰਾ ਦੇ ਚੈੱਕ ਇੱਥੋਂ। ਧੋਰ ਖੋਲ ਕੇ ਇਹਦਾ ਦੁੱਧ ਵਾਲੀ ਲੂਈ ਆ ਜੇ ਨਾ।
ਜਰਾ ਛੋਟੀ ਬੱਚਾ ਹੈ ਤਾਂ ਇਹਦਾ ਤਿਆਰ ਕਰਨ ਵਾਲਾ ਹੈ।
ਕਿੰਨੀ ਕੁ ਉਮਰ ਇਹਦੀ?
ਉਮਰ ਇਹਦੀ ਮੰਨ ਲਾ 12 13 ਮਹੀਨੇ, 12 ਕੁ ਮਹੀਨੇ ਦੀ ਉਮਰ ਹੋਊਗੀ।
ਐਂ ਦੀ ਲੈ ਚਲ ਉਮਰ ਬਾਈ ਕਹਿੰਦਾ 12-13 ਮਹੀਨਿਆਂ ਦੀ।
ਹਾਂ,
ਸਿੰਗੀ ਆ ਗਈ ਬਰੀਕ ਜਮਾ, ਜਵਾਬ ਦੋਨੇ ਅੱਖਾਂ 'ਚ ਆ ਗਏ।
ਕੂਨੀ ਇਹ ਵੀ ਬਥੇਰੀ ਆ ਕਿ ਮਰਜ਼ੀ ਖੜਾ ਛੀਲ ਛੂਲ ਦੇਖ।
ਤੇ ਬਾਕੀ ਜੱਤ ਵਾਲੀਆਂ ਕੱਟੀਆਂ ਆ ਗਈਆਂ, ਕਿਉਂਕਿ ਇਹ ਬਾਹਲੀ ਕੋਈ ਪੱਕੜ ਉਮਰ ਦੀਆਂ ਨਹੀਂ ਹੈਗੀਆਂ।
ਹਾਂ ਨਾ ਨਾ, ਬਸ ਲੈ ਬਸ
ਇੱਥੇ ਖੜਾ ਲਈ ਬਾਈ, ਖੜਾ ਲਾ ਖੜਾ ਲਾ ਖੜਾ ਲਾ ਖੜਾ ਲਾ, ਉਰਲੇ ਬੰਨੇ ਕਰ ਦੇ, ਮਾਰਦੇ ਮਾਰਦੇ ਕਰੀ, ਇੱਥੋਂ ਮਾਰਦੇ ਕੈਮਰਾ।
ਲੈ ਲੈ।
ਦੋਨੇ ਅੱਖਾਂ 'ਚ ਜਵਾਬ ਆ ਗਏ, ਮੱਥੇ 'ਚ ਆ ਗਿਆ ਬੱਲੇ, ਆ ਗਈ ਨੀਲੀ ਰਾਵੀ ਟੱਚ ਕੱਟੀ, ਤੇ ਪੈਰਾਂ ਪੂਰਾਂ ਤੇ ਪੂੰਛ ਤੇ ਨਿਸ਼ਾਨ ਆ ਗਿਆ। ਲੈ ਚੱਲ ਬਾਈ,
ਕੂਨੀ ਪਿੱਠ ਬੋੜਾ ਦੇਖ ਕਿੰਨਾ ਚੰਗਾ ਕੱਟੀ ਦੇਖ। 13 ਕੁ ਮਹੀਨੇ ਦੀ ਕੱਟੀ ਆ, 13 ਕੁ ਮਹੀਨੇ ਦੀ ਕੱਟੀ ਹੋਊ।
ਕਿੰਨੀ ਉਮਰ ਦੱਸਿਆ?
ਹਾਂਜੀ
ਲੈ ਚੱਲ ਇਹਨੂੰ। ਉਮਰ ਆ ਗਈ ਬਾਈ ਕਹਿੰਦਾ 13 ਕੁ ਮਹੀਨਿਆਂ ਦੀ, ਮਾਂ ਵੀ ਨੀਲੀ ਰਾਵੀ ਦੀ।
ਹਾਂਜੀ ਹਾਂਜੀ,
ਠੀਕ ਹੈ ਗੱਲ, ਇਹਦੀ ਮਦਰ ਵੀ ਬਾਈ ਕਹਿੰਦਾ ਨੀਲੀ ਰਾਵੀ ਚ ਆ ਗਈ, 13 ਮਹੀਨਿਆਂ ਦੀ ਉਮਰ, ਨੰਬਰ ਤੀਜਾ।
ਹਾਂ ਹਾਂ,
ਜਮੀ ਕਿੰਨੇ ਪੈਸੇ ਜੇਬ 'ਚ
24,000 ਦੀ ਕੱਟੀ ਦੇ ਦਾਂਗੇ, 24,000 ਦੀ।
ਹੈ? ਉਹ ਬਾਈ ਦੀ ਦੋਨੇ ਕਿੰਨੇ ਦਾ ਦੇ ਦਾਂਗੇ?
ਹਾਂ, ਦੋਨੇ ਮੈਂ ਤਾਂ ਜਾਇਜ਼ ਹੀ ਮੁੱਲ ਕਰਿਆ, ਮੁੱਲ ਹੁਣ ਕਰਾ ਲਾ, ਪਰ 30 ਕਰਾ ਲਾ, ਮੈਂ 30 ਕਰਨਾ ਨਹੀਂ ਅੱਜ।
ਹੈ ਠੀਕ ਹੈ, ਕਿੰਨੇ ਦੀ?
ਹਾਂ, 24,000 ਦੀ।
24 ਦੀ। ਕਿੰਨੇ ਛੱਡ ਦਾਂਗੇ ਜੋੜੇ ਚੋਂ?
ਜੋੜੇ 'ਚ 1000 ਰੁਪਏ ਛੱਡ ਦੂੰ, 1000 ਛੱਡ ਦੂੰ।
ਹੈ 45 ਦਾ ਦੇ ਦੇਗਾ।
ਹਾਂ
ਠੀਕ ਹੈ ਗੱਲ, 24 ਤੇ 24 ਆਪਣੇ 24 ਤੇ 22, 22 ਤੇ 22, 44 ਤੇ 46 ਹੋ ਗਿਆ, 45 ਦੀ ਦੋਨੇ ਦੇ ਦਾਂਗੇ।
ਹਾਂ ਹਾਂ, 45 ਦੋਨੇ ਦੇ ਦੋ।
ਠੀਕ ਹੈ ਗੱਲ। ਆਹ ਨੀਲੀ ਰਾਵੀ ਕੱਟੀ ਤੇ ਆਹ ਮੋਹਰਾ ਚ ਪੈਂਦੀ ਕੱਟੀ, ਦੋਨੇ ਬਾਈ ਕਹਿੰਦਾ 45 ਦਾ ਜੋੜਾ ਦੇ ਦੇਣਾ।
ਆਹ ਕੱਟੀ ਬਹੁਤ ਚੰਗੀ ਆ,
ਤੇ ਆ ਕੱਟੀ ਦੀ ਗਹਿਰੀ ਬੈਕ ਤੋਂ ਕਰਾਈ, ਪਿੱਠ ਪੁੱਠ ਕਰਾਈ ਚੈੱਕ, ਇਹ ਇੱਥੋਂ ਆਹ ਚੀਜ਼ ਕਰਾ ਚੈੱਕ ਕੱਟੀ ਦੀ ਯਾਰ, ਨਾ ਇਹ ਥੱਲੋਂ ਕਰਾ ਦੇ, ਝੋਲੀ ਝੋਲੀ ਚੈੱਕ, ਇਹ ਇੱਥੋਂ ਕਰਾ ਦੇ। ਥਣ ਐ ਲੱਗੇ ਨੇ ਚਾਰ ਜਮਾ ਨਿਖੜਵੇਂ ਲੱਗੇ ਨੇ ਪੂਰੇ। ਤੇ ਇੱਥੋਂ ਫੇਸ ਤੇ ਮਾਰਨੀ ਕੈਮਰਾ, ਸ਼ਕੀਨ ਬਹੁਤ ਆ ਕੱਟੀ ਦੀ, ਖੜਨੀ ਖੁੜਨੀ ਹੈ ਨਾ।
ਸੀਲ ਠੰਡੀ ਬਹੁਤ ਆ ਕੱਟੀ ਵੀ। ਹਾਂ ਹਾਂ, ਇਹਦੀ ਵੀ 13 14 ਮਹੀਨੇ ਦੀ ਉਮਰ ਹੈ।
ਕਿੰਨੀ ਕੁ ਉਮਰ ਬਾਈ ਇਹਦੀ? 13-14 ਮਹੀਨਿਆਂ ਦੀ।
ਹਾਂ, ਲੂਈ ਹੈ ਸਾਰੀਆਂ ਕੱਟੀਆਂ ਨੇ ਆਪਣੇ, ਕਿੰਨੇ ਮਰਜ਼ੀ ਕੱਚੀਆਂ ਕੱਟੀਆਂ ਨੇ।
ਠੀਕ ਹੈ, ਤੋਰੋ ਜੀ ਖੋਲ ਕੇ, ਤੋਰੋ ਤੋਰੋ, ਸੁਭਾਅ ਦੀ ਨਿੱਘੀ ਜਮਾ ਨਾ।
ਹਾਂ ਹਾਂ ਹਾਂ,
ਇਹਦਾ ਨੰਬਰ ਆ ਗਿਆ ਕੱਟੀਆਂ ਵਾਲੇ ਪੱਖ ਤੋਂ ਚੌਥਾ ਨੰਬਰ ਆ, ਉਹ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰਿਓ। ਉਮਰ ਕਿੰਨੀ ਦੱਸਿਆ ਦੀਦੀ?
ਬਸ 13 14 ਮਹੀਨੇ ਦੀ ਉਮਰ, 13 ਕੁ ਮਹੀਨੇ ਸਾਰੇ ਦੇ। ਹਾਂ ਹਾਂ ਹਾਂ,
13-14 ਮਹੀਨੇ ਦੇ ਲਗਭਗ ਆ। ਬਾਈ ਕਹਿੰਦਾ ਇੱਕ ਗੱਲ ਦੱਸ ਦੇਣਾ, ਮਜ਼ਬੂਤ ਢਾਂਚੇ ਦੀ ਕੱਟੀ ਬਣੂ, ਚੌੜੀ ਬਣੂ, ਉੱਤੋਂ ਚੜਾਈ ਵਾਲੀ ਕੱਟੀ ਬਣੂ।
ਦੇਖ ਦੇਖ ਲੈ ਲੂਈ ਲਾਈ ਰਹੂਗੀ।
ਇਹ ਇੱਥੇ ਰੋਕ ਲਾ, ਰੋਕ ਲਾ ਬਾਈ, ਰੋਕ ਲਾ, ਰੋਕ ਲਾ, ਰੋਕ ਲਾ।
ਬਸ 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 ਬਸ।
ਇਹਦੀ ਵੀ ਬਾਈ ਕਹਿੰਦਾ 13-14 ਮਹੀਨੇ ਉਮਰ ਤੇ ਸ਼ਕੀਨੀ ਵਾਲਾ ਕੋਈ ਲੇਖਾ ਨਹੀਂ ਹੈਗਾ ਹਨਾ, ਸ਼ਕੀਨ ਆ ਗਈ ਫੁੱਲ ਆ।
ਹਾਂ, ਕੱਟੀ ਆਪਣੇ ਕੋਲ ਸਾਰੀ ਸ਼ੌਕੀਨ ਕੱਟੀਆਂ ਮਿਲਣਗੀਆਂ।
ਆ ਲੈ ਚੱਲ ਬਾਈ, ਲੈ ਚੱਲ।
ਹਾਂ
ਤੇ ਬਣਤਰ ਸੋਹਣੀ ਰੱਖਦੀ ਆ ਨਾ।
ਹਾਂ
ਥਣ ਆ ਗਏ ਸੱਜਣੋ ਸਿੰਗਲ 4, ਇੱਕ ਕੱਟੀ ਦਿਖਾਈ ਆ 6 ਥਣ ਵਾਲੀ, ਉਹ ਦੱਸ ਕੇ ਦਿਖਾਈ ਆ ਬਾਈ ਨੇ, ਉਹ ਵੀ ਕਿਸੇ ਸੱਜਣ ਨੇ ਕਹਿੰਦਾ ਸਪੈਸ਼ਲ ਮੰਗੀ ਸੀ।
ਤੇ ਨੰਬਰ ਇਹਦਾ 3 ਤੇ ਚੌਥਾ ਨੰਬਰ ਆ ਗਿਆ। ਇਹਦੇ ਕਿੰਨੇ ਪੈਸੇ ਬਾਈ?
ਇਹ ਦੇ ਦਾਂਗੇ ਵੀਰੇ 26,000 ਦੀ ਕੱਟੀ।
ਇਹ 26 ਦੀ।
ਹਾਂ,
ਆ ਰੇਟ ਕਹਿ ਲਈਏ ਵੀ ਆਪਾਂ ਜਮੀ ਆ ਰਹਿਣਗੇ ਫਿਕਸ ਜੇ।
ਜਮਾ ਖਿੱਚ ਮੇਰੇ।
ਠੀਕ ਹੈ ਗੱਲ।
ਹਾਂ,
ਇਹਦਾ ਬਾਈ ਕਹਿੰਦਾ 26 ਲੈ ਲਾਂਗੇ, ਨੰਬਰ ਚੌਥਾ। ਤੇ ਹੁਣ ਮਾਰਦੇ ਪੰਜਵੇਂ ਨੰਬਰ ਵਾਲੀ ਤੇ।
ਆ ਦੋਨੇ ਕੱਟੀਆਂ ਘਰੋਂ ਜੋੜਾ ਲੈਤਾਗਾ, ਮੈਂ ਛਾਵੇਂ ਦਿਖਾ ਸਕਦਾ ਭੈਣੀ ਆਪਾਂ।
ਇਹ ਦੋਨੇ ਇਹਦੀ ਦਿਖਾ ਕਰੀ ਚੜਾਈ ਕਿੰਨੀ ਆ ਓਏ।
ਹਾਂ, ਘਰੇ ਮੈਂ ਛਾਵੇਂ ਘਰੇ ਦਿਖਾ ਸਕਦਾ। ਹਾਂ,
ਆਹ ਚੀਜ਼ ਦੀ ਪਛਾਣ ਤੋਂ ਵੀ ਉਹ ਚੀਜ਼ ਨਹੀਂ ਹੈਗੀ, ਆਹ ਚੀਜ਼ਾਂ ਦੀ ਚੜਾਈ ਫੁੱਲ ਆ ਗਈ ਹੈ ਨਾ। ਤੇ ਥਣ ਥੁਣ ਕਰਾ ਦੀ ਥੱਲੋਂ ਚੈੱਕ, ਇਹ ਵੀ ਸਿੰਗਲ ਚਾਰ ਆ ਗਏ।
ਆਪਣੇ ਇਹਨਾਂ ਦੀ ਦੋਨਾਂ ਦੀ ਉਮਰ ਲਾ ਲਾ ਵੀ 12-12 ਕੁ ਮਹੀਨੇ ਦੀ ਉਮਰ ਹੈ।
ਕਿੰਨੀ ਉਮਰ ਬਾਈ ਦੀ
12 ਕਹਿ ਦੂ, 12 ਕਹਿ ਦੂ, ਅੱਛਾ ਉਹਦੀ ਤੋਂ ਘੱਟ ਹੋ ਸਕਦੀ ਮਾੜੀ 10-15 ਦਿਨ ਮੰਨ ਕੇ ਤਰਪਾ।
ਆ ਦੋਨਾਂ ਦੀ, ਇਹਦੀ ਤੇ ਉਹਦੀ? ਠੀਕ ਹੈ।
ਦੋਨੇ ਇਕੱਠੀਆਂ ਮੈਂ ਛਾਣਾ ਉਹਨਾਂ ਦੇ ਘਰੇ ਖੜੇ ਦੋਨੇ ਦਿਖਾ ਦਾਂਗਾ।
ਆ ਦੋਨੇ ਤੋਰ ਇਕੱਠੀਆਂ ਫਿਰ, ਜੋੜੇ ਹੀ ਤੋਰ ਦੇ।
ਹਾਂ,
ਨੰਬਰ ਆ ਗਿਆ ਪੰਜਵਾਂ ਤੇ ਛੇਵਾਂ।
ਉਹਨਾਂ ਦੇ ਪਤਾ ਕੀ ਵਿਹੜੇ ਖੁੱਲੀਆਂ ਤੁਰੀਆਂ ਫਿਰਦੀਆਂ ਸੀ, ਮੈਂ ਮੂਹਰੀਆਂ ਵੱਜਦਾ ਹੀ ਤੁਰੀਆਂ ਫਿਰਦੇ, ਖੁਰਨੀ ਲੱਗੇ ਨਹੀਂ ਸੀ
ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਤੋਰ ਦੇ, ਤੋਰ ਦੇ, ਕੋਈ ਗੱਲ ਨਹੀਂ, ਇਕੱਠੀਆਂ ਤੋਰ ਦੇ। ਥਣ ਸਿੰਗਲ ਚਾਰ ਦੋਨਾਂ ਦੇ।
ਜਰਾ ਨਾ ਥਾਣੀ ਬੜੇ ਟੌਪ ਦੇ ਲੱਗੇ ਦੋਨਾਂ ਦੇ ਕੱਟੀਆਂ ਜਾ ਕੇ ਥਾਣ ਝੋਲੀਆਂ ਦੇ।
ਠੀਕ ਆ, ਠੀਕ ਆ। ਨੇੜੇ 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 ਫੜ ਕੇ ਤੋਰ ਦੇ ਇਕੱਠੀਆਂ ਕਰਕੇ। ਤਲਿਆਰੇ ਦਾ ਥੋੜਾ ਜਿਹਾ ਮੰਨਣਗੀਆਂ, ਕਿਉਂਕਿ ਕੱਟੀਆਂ ਦੇ ਤਲਿਆਰਾ ਕੋਈ ਪਾਉਂਦਾ ਨਹੀਂ, ਵਪਾਰੀ ਦਾ ਪਾ ਲੈਂਦੇ ਨੇ ਲਿਆ ਕੇ।
ਹਾਂ, ਕੱਢੇ ਖੁੱਲੀਆਂ ਤੁਰੀਆਂ ਫਿਰਦੀਆਂ ਵਿਹੜੇ ਦੋਨਾਂ ਦੇ।
ਇਹ ਲੈ ਚੱਲ, ਲੈ ਚੱਲ। ਠੀਕ ਆ ਗੱਲ।
ਹਾਂ,
ਇਹ ਲੈ ਚੱਲ, ਲੈ ਚੱਲ। ਉਮਰ ਆ ਗਈ ਬਾਈ ਕਹਿੰਦਾ ਇੱਕੋ ਨਾਲ ਦੀ ਦੋਨਾਂ ਦੀ। ਇੱਥੇ ਰੋਕ ਲੈ ਬਾਈ, ਰੋਕ ਲਾ, ਰੋਕ ਲਾ, ਬੋਝ ਕੇ ਬੋਝ ਕੇ ਤੰਗ ਨਾ ਕਰ। ਤੇ ਇੱਥੋਂ ਦਿਖਾ ਦੇ ਦੋਨਾਂ ਦੇ ਕਿੰਨੇ ਪੈਸੇ ਜਮੀ ਜਮੀ ਜੋੜੇ ਦੇ ਕਿੰਨੇ?
ਹੈਂ ਦੋਨੇ ਇਹ ਦੇ ਦਾਂਗੇ 50,000 ਦੇ, ਦੋਨੋਂ ਜੋੜਾ ਦੇ ਦਾਂਗੇ।
25 25 ਦੀ।
ਹਾਂ,
ਠੀਕ ਆ ਗੱਲ। ਆ ਲੈ ਚੱਲ।
ਚੰਗੀਆਂ ਕੱਟੀਆਂ ਦੋਨੇ। ਆ ਬਾਏ
ਠੀਕ ਆ ਗੱਲ। ਆ ਲੈ ਚੱਲ, ਲੈ ਚੱਲ। ਕਈ ਵਾਰੀ ਤਲਿਆਰੇ ਕਰਕੇ ਔਲ ਜੀ ਮਨਾਉਂਦੀਆਂ।
ਨਾ, ਮੂੰਹ ਖੁੱਲੀਆਂ ਨਹੀਂ ਕੱਟੀਆਂ, ਇਹ ਖੁੱਲੀਆਂ ਫਿਰਦੀਆਂ।
ਠੀਕ ਹੈ ਗੱਲ, ਤਲਿਆਰੇ ਕਰਕੇ ਕਰਦੀਆਂ ਥੋੜਾ ਜਿਹਾ।
ਹਾਂ,
ਤੇ ਇੱਥੋਂ ਕਰੀ ਦਿਖਾ ਦੀ ਪਛਾਣ ਤੋਂ, ਬਾਡੀ ਦੀ ਬਣਤਰ ਦਿਖਾ ਦੀ, ਕੱਦ ਕਾਠ ਦਿਖਾ ਦੀ ਕੱਟੀਆਂ ਦੇ। ਥਣ ਰਹਿਣਗੇ ਸਿੰਗਲ ਚਾਰ ਚਾਰ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ। ਤੇ ਬਾਕੀ ਆਹ ਕੱਟੀ ਦਾ ਪੂਰੀ ਚੜਾਈ ਵਾਲੀ ਬਣੂਗੀ।
ਥਣ ਦਿਖਾ ਦੇ ਵੀਰੇ, ਤਸੱਲੀ ਕਰਾ ਦੇ ਰਾ, ਤਸੱਲੀ ਕਰਾ ਦੇ।
ਹਾਂ, ਉਹ ਚੀਜ਼ ਦੀ ਤਸੱਲੀ ਰਹੂ। ਤੇ ਬਾਕੀ ਇੱਥੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਵੀ ਚਾਰ ਚਾਰ ਹੀ ਨੇ, ਫਾਲਤੂ ਨਹੀਂ ਹੈਗਾ।
ਹਾਂ
ਜਿਹੜੀ ਦੇ 6 ਹੈਗੇ ਤੇ ਉਹ ਬਾਈ ਨੇ ਦੱਸ ਦਿੱਤੇ।
ਹਾਂ, ਪਹਿਲਾਂ ਦੱਸਿਆ ਆਪਾਂ।
ਇਹ ਦੋਨੇ ਦੇ ਦਾਂਗੇ ਬਾਈ ਕਹਿੰਦਾ 50,000 ਦੀਆਂ। ਤੇ ਕੇਰਾਂ ਕਰੀ ਕੈਮਰਾ ਐ ਘੁਮਾ ਲਿਆ ਕੱਟੀਆਂ ਤੇ। ਤੇ ਉਦੋਂ ਬਾਅਦ ਫਿਰ ਆ ਬੱਛੀ ਤੇ ਮਾਰਦੀ ਕੈਮਰਾ, ਜ਼ੋਰ ਜ਼ੂਰ ਤਾਂ ਬਾਹਲੇ ਨੇ ਬੱਛੀ 'ਚ
ਸ਼ੀਲ ਠੰਡੀ ਯਾਰ। ਗੱਲ ਮੈਂ ਬਾਈ ਇੱਕ ਗੱਲ ਤੁਹਾਨੂੰ ਪਹਿਲਾਂ ਦੱਸਦਾ, ਕਿਹੜੇ ਮੂਹਰਲੇ ਥਾਣਾ ਜਮਾ ਸਹੀ ਨੇ ਦੋਨੇ।
ਦੋਨੇ ਪਿਛਲੇ।
ਹਾਂ, ਪਿਛਲਾ ਥਾਣਾ ਉਰਲਾ ਪਸ਼ਮਾ ਕਰਦੀ, ਅੱਧਾ ਥਾਣਾ, ਦੁੱਧ 14 ਕਿਲੋ ਆਪਾਂ 13 ਕਿਲੋ ਚਵਾ ਕੇ ਦੇਵਾਂ ਲੀਟਰ ਮਿਣ ਕੇ।
ਤੇ ਆ ਪਿਛਲਾ ਜਿਹੜਾ ਉਤਲਾ ਇਹ ਖੜਾ।
ਇਹਦਾ ਖੜਾ ਗਾ ਥਣ ਗਾਈ ਜਾਂ ਸ਼ੀਲ ਠੰਡੀ ਕੇ ਮਰਜ਼ੀ ਲੈ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ।
ਦੁੱਧ 14 ਕਿਲੋ ਆ, 13 ਕਿਲੋ ਕਹਿ ਕੇ ਦੇਵਾਂਗੇ।
ਅਗਲੇ ਦੋਨੇ ਥਣ ਨੇ ਜਿਹੜੇ ਉਹ ਬਿਲਕੁਲ 9 ਬਰ 9 ਨੇ।
ਉਹ ਚੱਲਦੇ ਨੇ। ਆਹ ਮਗਰਲਾ ਪਸ਼ਮਾ ਕਰਦਾ ਅੱਧਾ ਥਾਣਾ।
ਤੇ ਜਿਹੜਾ ਪਿਛਲਾ ਥਣ ਕਵੈਣੀ ਵਾਲਾ ਆ ਗਿਆ ਉਹ ਜਮਾ ਡੈੱਡ, ਤੇ ਜਿਹੜਾ ਬੈਣੀ ਵਾਲਾ ਉਹ ਬਾਈ ਕਹਿੰਦਾ ਅੱਧਾ।
ਹਾਂ, ਇਹ ਅੱਧਾ
ਤੁਸੀਂ ਇਹ ਮੰਨ ਲਿਓ ਵੀ 2.5 ਥਣ ਨੇ ਹਾਜ਼ਰ,
ਦੁੱਧ 14 ਕਿਲੋ 13 ਕਿਲੋ ਕਹਿ ਕੇ ਦੇਵਾਂਗੇ ਨਾ, ਲੀਟਰ ਮਿਣ ਕੇ ਲੈਣ ਘਰੇ।
14 ਲੀਟਰ
13 ਲੀਟਰ ਮਿਣ ਕੇ ਲੈਣ, ਦੁੱਧ 14 ਲੀਟਰ ਹੈ।
2.5 ਥਣਾਂ ਚੋਂ।
ਹਾਂ, ਉਹ ਬੱਚਾ ਗਾ, ਉਹ ਬੱਚਾ ਬੈਠਾ ਕੋਲੇ, ਬੱਚੇ ਦੇ ਚੋਦੇ ਨਹੀਂ ਤਾਂ ਹੀ ਚੋਦੇ, ਨਿਆਣਾ ਪਾ ਚੋਦੇ ਕਿਵੇਂ ਬੈਠੀ। ਅੱਛਾ, ਐ ਨਿਆਣਾ ਪਾ। ਅੱਛਾ, ਸੂਈ ਨੂੰ ਹੋ ਗਿਆ ਸਾਹਮਣੇ ਲਾ ਲਓ 20 ਕਿ 15 20 ਦਿਨਾਂ ਦਾ।
ਕਿੰਨੇ ਕੁ ਦਿਨ ਦਾ ਸੂਆ ਇਹਦਾ? ਤੋਰ ਖੋਲ ਕੇ ਫਿਰ। ਤੇ ਜਾਨ ਜੂਨ ਤਾਂ ਬਹੁਤ ਆ ਹਨਾ ਦੁੱਧ।
ਉਹ ਜਾਂ ਦੁੱਧ ਮੰਨ ਕੇ ਤਰਪਾ
ਬਾਈ ਕਹਿੰਦਾ ਕਮਾਲ ਦੀ ਗੱਲ ਆ ਯਾਰ, ਢਾਈ ਥਣਾਂ ਚੋਂ 13 14 ਕਿਲੋ ਪੀ ਜਾਂਦੀ ਆ।
ਕਿਹਨੇ ਜਰਾ 80 85,000 ਰੁਪਏ ਲਾਉਣਾਗਾ, ਮਨ ਦੁੱਧ ਪੀਣ ਨੂੰ ਕੀ ਮਾੜੀ ਇਹ ਬਜਨਾ ਗਰਮੀ ਨਹੀਂ ਵੀ ਮੰਨਦੀ।
ਠੀਕ ਆ। ਆ ਬੈੜ ਚੰਗੀ ਆ ਨਾ, ਆ ਬੈੜ ਚੰਗੀ ਆ, ਗਰਮੀ ਗੁਰਮੀ ਮੰਨਣ ਵਾਲਾ ਸੀਨ ਨਹੀਂ।
ਹਾਂ,
ਚਵਾਈ ਕਿਵੇਂ ਆ?
ਚਵਾਈ ਦਾ ਪੰਪ ਨਾਲ ਦੇ ਮੈਂ ਧਾਰਾ ਮਾਰ ਕੇ ਦਿਖਾਣਾ ਵਾਲਾ ਕਰਦਾ ਲੈਣਾ ਪਾ ਕੇ, ਇਹੋ ਜਿਹੀ ਗੱਲ ਨਹੀਂਗੀ।
ਠੀਕ ਹੈ ਨਾ, ਕੋਈ ਗੱਲ ਨਹੀਂ, ਲਿਆ ਲਿਆ ਆ ਲਿਆ ਲਿਆ ਔਰਲੇ ਬੰਨੇ ਲਿਆ।
ਹਾਂ
ਚਵਾਈ ਆ ਗਈ ਪੰਪ ਨਾਲ ਦੀ, ਜ਼ੋਰ ਗਾਂ ਜਾ ਕੇ ਬਾਹਲੇ ਸੱਜਣੋ।
ਹਾਂ, ਬੈ ਬੈ ਹਾਂ,
ਸੋ ਚੈੱਕ ਕਰ ਸਕਦੇ ਹੋ, ਮੱਝਾਂ ਵਰਗਾ ਦੁੱਧ ਹੀ ਪਿਆ ਦੂ। ਇਹ ਮੰਨ ਲਿਓ ਤੁਸੀਂ ਵੀ ਇੱਕ ਮੱਝ ਹੀ ਲੈ ਲਈ ਬਾਈ ਤੋਂ।
13 ਲੀਟਰ ਦੁੱਧ ਬਾਈ ਕਹਿੰਦਾ ਇਹਦੇ ਢਾਈ ਥਣ ਜਿਹੜੇ ਚੱਲਦੇ ਨੇ ਨਾ, 13 ਲੀਟਰ ਮਿਣਾ ਦਾਂਗੇ।
ਹੈ 14 ਕਿਲੋ ਆ, 13 ਲੀਟਰ ਮਿਣ ਕੇ ਦੇਵਾਂਗੇ।
ਪੈਸੇ ਕਿੰਨੇ ਜਮੀ ਜੇਬ 'ਚ ਪਾਉਣ ਵਾਲੇ?
ਮੁੱਲ ਤਾਂ ਕਿੰਨਾ ਮਰਜ਼ੀ ਕਰ ਲਾ, 40 ਕਰ ਲਾ, 42 ਕਰ ਲਾ, 33,000 ਦੀ ਬੈਠ ਦੇ ਦਾਂਗੇ।
ਹੋਰ ਘੱਟ ਕਰ,
1000 ਹੋਰ ਛੱਡ ਦਾਂਗੇ,
ਜਮੀ ਫਿਕਸ ਕਰ ਦੇ,
31,000 ਦੀ ਬੈਠ ਦੇਵਾਂਗੇ।
ਪੂਰੇ 30 ਦੀ ਦੇ ਦਾਂਗੇ।
ਚੱਲ ਦੇ ਦਾਂਗੇ, ਕੋਈ ਚੱਕਰ ਦੇ ਦਾਂਗੇ।
ਨਮੇੜ ਕੰਮ ਆ, ਪੂਰੇ 30 ਦੀ ਦੇ ਦਾਂਗੇ ਯਾਰ।
ਹਾਂ ਕੋਈ ਹਾਂ ਹਾਂ ਨਿਆਣਾ ਪਾ ਕੇ ਚਲੋ, ਹਾਂ ਦੇਵਾਂਗੇ।
ਤੇ ਸੁਭਾਅ ਦੀ ਆ ਗਈ ਬਾਈ ਕਹਿੰਦਾ ਠੰਡੀ ਸੀਲ ਨਿਆਣੇ ਤੇ ਲੱਗੀ ਹੋਈ ਆ, ਤੇ 30,000 ਦੀ ਪੂਰੇ ਦੇ ਦਾਂਗੇ। ਤੇ ਹੁਣ ਮਾਰਦੇ ਘਰੀ ਆ ਮੱਝ ਦੇ ਕੈਮਰਾ, ਲੇਵਾ ਕਰਾ ਦੇ ਜੇ, ਇੱਕ ਆਰਡਰ ਸਾਫ਼ ਆ ਗਿਆ ਥੱਲੋਂ ਬਿਲਕੁਲ ਆ, ਤੇ ਪੈਂਦੀ ਆ ਮੱਝਾਂ 'ਚ ਹੀ, ਪਰ ਥਣ ਲੇਵੇ ਦੀ ਸਾਫ਼ ਆ।
ਹਜੇ ਹਾਂ
ਸੂਆ ਕਿੰਨੇ ਟਾਈਮ ਦਾ?
ਠੀਕ ਆ ਮੱਝੀ। ਸੂਆ ਉਹ ਬੱਚਾ ਦੇਖ ਲਓ ਜੀ, 2 ਕੁ ਮਹੀਨਾ ਸੂਆ ਹੋਊਗਾ।
ਕੱਟਾ ਮਗਰਾ।
ਹਾਂ ਕੱਟਾ
ਤੋਰ ਖੋਲ ਕੇ ਬੱਚੇ ਤੇ ਵੀ ਮਾਰਾਂਗੇ ਕੈਮਰਾ, ਕੋਈ ਨਹੀਂ, ਤੋਰ ਤੋਰ।
ਹਾਂ ਚੱਲ।
2 ਕੁ ਮਹੀਨੇ ਦੀ ਸੂਈ, ਗੱਭਣ ਤਾਂ ਨਹੀਂ ਕਰਾਈ?
ਗੱਬਣ ਨਹੀਂ ਵੀਰੇ ਕਰਾਈ, ਤਾਰਾਂ ਦੇ ਕੇ ਹਟ ਗਈ, ਹੁਣ ਟੀਕਾ ਭਰਾਉਣਾ ਹੀ ਬਸ, ਘੌਲ ਚ ਭਰਾਇਆ ਗਿਆ ਨਹੀਂ। ਉਹ ਕਹਿੰਦੇ ਇੱਥੋਂ ਗਲਤਾ ਸੀ, ਆਪਣੇ ਕੋਲ ਤਾਂ ਆਉਂਦੀ ਜਾਂਦੀ ਰਹਿੰਦੇ ਨੇ।
ਠੀਕ ਆ ਗੱਲ।
ਹਾਂ ਯਾਰ ਦੁੱਧ 11 ਕਿਲੋ ਸੀ ਆਪਣੇ ਕੋਲ, ਜੀ ਜਾ ਲਾਇਆ ਕੇ
ਤੇ ਇੱਥੋਂ ਮਾਰਦੇ ਗੈਰੀ ਕੈਮਰਾ। ਸੂਏ ਦਾ ਆਈਡੀਆ ਭਰਾ ਲਾ ਲਿਓ, ਚੌਥਾ ਪੰਜਵਾਂ ਕਿੰਨਵਾਂ ਉਹ ਤੁਸੀਂ ਲਾ ਲਿਓ ਆਈਡੀਆ। ਤੇ ਆਹ ਗੈਰੀ ਬੱਚਾ ਇਹਦਾ ਨਾਲ, ਇਹ ਤੇ ਮਾਰਦੇ ਕੈਮਰਾ, ਆਹ ਕੱਟਾ ਆ ਗਿਆ ਨਾਲ ਇਹਦੇ। ਤੇ ਇੱਥੋਂ ਲਿਆ ਪੈਂਦੀ ਮੱਝਾਂ ਚ ਆ, ਸੁਭਾਅ ਦੀ ਕਿਵੇਂ ਆ?
ਪੂਰੀ ਠੰਡੀ ਰੱਖੇ, ਮਰਜ਼ੀ ਚੋਈ ਕੋਈ ਚੱਕਰ ਹੀ ਨਹੀਂ।
ਤੇ ਸਮਾਂ ਹੈਗਾ ਸੱਜਣੋ, ਇਹ ਮੰਨ ਲਓ ਵੀ ਹੁਣ ਵੱਜੇ ਨੇ 12, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। 12:49 ਹੋ ਗਏ ਜਦੋਂ ਵੀਡੀਓ ਬਣਾਈ ਜਾਂਦੇ ਆ। ਸਵੇਰ ਦੀ ਚਵਾਈ ਇਹਦੀ ਹੋਈ ਹੋਈ ਆ।
6:30 ਵਜੇ ਚੋੜਨੇ ਆਪਾਂ।
ਕਿੰਨਾ ਦੁੱਧ ਆ ਬਾਈ?
ਦੁੱਧ ਵੀਰੇ 9 ਕਿਲੋ ਆ, ਮੇਰੇ ਕੋਲ ਕਿੱਦੋਂ ਲਿਆਂਦੀ ਉਹਦਾ 10 11 ਕਿਲੋ 10 ਕਿਲੋ ਦੁੱਧ ਸੀ, ਆਪਾਂ 8 ਕਿਲੋ ਕਹਿ ਕੇ ਦੇਵਾਂਗੇ, ਝੂਠ ਨਹੀਂ ਮਾਰਨਾ।
ਠੀਕ ਆ, ਠੀਕ ਆ।
ਦੁੱਧ ਨਹੀਂ ਮੈਂ 9 ਕਿਲੋ ਹੋਵੇ, 8 ਕਿਲੋ ਕਹਿ ਕੇ ਦੇਵਾਂਗੇ।
ਕਿੰਨੇ ਪੈਸੇ?
72,000 ਦੀ ਮੈਂ ਦੇ ਦਾਂਗੇ।
8 ਕਿਲੋ ਦੁੱਧ ਕਹਿ ਕੇ ਦੇਣੀ ਆ ਬਾਈ ਕਹਿੰਦਾ ਦੁੱਧ ਹੈਗਾ 9 ਕਿਲੋ ਤੇ ਥੱਲੋਂ ਆ ਗਈ ਬਿਲਕੁਲ ਸਾਫ਼, ਚਵਾਈ ਦੀ ਆ ਗਈ ਨਰਮਾ, ਤੇ 72,000 ਦੀ ਮੱਝ ਬਾਈ ਕਹਿੰਦਾ ਦੇ ਦੇਣੀ ਆ।
ਆਪਣੇ ਕੋਲ ਥੋੜਾ ਮਨ ਉੱਪਰ ਆਇਆ ਕਰ ਗਈ, ਇੱਕ ਦੋ ਦਿਨਾਂ ਕਰਕੇ ਹੋਇਆ ਨਾਗਾ।
ਠੀਕ ਆ ਗੱਲ ਆ।
ਹਾਂ
ਇਹ ਬਾਈ ਕਹਿੰਦਾ 72 ਦੀ ਦੇ ਦਾਂਗੇ। ਬੋਲ ਗਏ ਜੀ ਨੰਬਰ ਤੇਰਾ।
9779562218 ਜੀ।
9779562218। ਮੱਝ ਵੀ ਦਿਖਾਤੀ, ਗਾਂ ਵੀ ਦਿਖਾਤੀ, ਤੇ ਇਧਰਲੇ ਬੰਨੇ ਕੱਟੀਆਂ ਦੀ ਬਾਈ ਨੇ ਮੰਡੀ ਲਾਤੀ। ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।